ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਲੱਕ ਦਰਦ, ਬੈਕ ਪੇਨ ਤੋਂ ਤੁਹਾਡੇ ਜੋ ਦਰਦ ਹੈ ਉਹ ਲੱਤ ਦੇ ਵਿੱਚ ਜਾ ਰਿਹਾ ਹੈ, ਪੈਰਾਂ ਤੱਕ ਜਾ ਰਿਹਾ ਹੈ, ਪੈਰਾਂ ਦੀਆਂ ਉਂਗਲਾਂ ਤੱਕ। ਕਈ ਵਾਰ ਕੀ ਹੁੰਦਾ, ਲੱਕ ਦਰਦ ਔਰ ਦੋਨਾਂ ਲੱਤਾਂ ਦੇ ਵਿੱਚ ਪੇਨ ਰੇਡੀਏਟ ਕਰ ਰਹੀ ਹੈ। ਇਸ ਵੀਡੀਓ ਦੇ ਵਿੱਚ ਆਪਾਂ ਉਹੀ ਕਸਰਤਾਂ ਕਰਾਂਗੇ ਜਿਹੜੇ ਲੋਕ ਇਹ ਪ੍ਰੋਬਲਮ ਤੋਂ ਪਰੇਸ਼ਾਨ ਨੇ, ਜਿਸ ਨੂੰ MRI ਦੇ ਵਿੱਚ ਡਿਸਕ ਪ੍ਰੋਟਰੂਜਨ ਵੀ ਕਿਹਾ ਜਾਂਦਾ ਹੈ। ਉਸ ਪ੍ਰੋਬਲਮ ਦੇ ਵਿੱਚ ਵੀ ਇਹੀ ਸਾਈਨ ਐਂਡ ਸਿੰਪਟਮਸ ਹੁੰਦੇ ਨੇ, ਇਹੀ ਲੱਛਣ ਹੁੰਦੇ ਨੇ ਵੀ ਆਪਣਾ ਦਰਦ ਲੱਕ ਤੋਂ ਸ਼ੁਰੂ ਹੋ ਕੇ ਲੱਤਾਂ ਦੇ ਵਿੱਚ ਜਾ ਰਿਹਾ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Sran, ਪਿਛਲੇ 10 ਸਾਲ ਤੋਂ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਇੰਸਟਾਗ੍ਰਾਮ ਤੇ ਸਾਡੀ ਆਈਡੀ ਹੈ S Hari Singh Sran physiotherapy ਔਰ ਦੂਸਰੀ ਆਈਡੀ ਹੈ Dr.Gursher Singh, ਔਰ ਫੇਸਬੁੱਕ ਤੇ ਸਾਡਾ ਪੇਜ ਹੈ S Hari Singh Sran physiotherapy clinic ਦੇ ਨਾਮ ਤੇ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਡਿਸਕ ਪ੍ਰੋਟਰੂਜਨ, ਜਿਸ ਦੇ ਵਿੱਚ ਲੱਤਾਂ ਦੇ ਵਿੱਚ ਦਰਦ ਜਾਂਦਾ ਹੈ, ਇਹ ਕਸਰਤਾਂ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ 2 ਦਿਨ ਪੋਜੀਸ਼ਨਿੰਗ ਐਕਸਰਸਾਈਜ਼ ਕਰਨੀ ਹੈ। 2 ਪੋਜੀਸ਼ਨਾਂ ਦੇ ਵਿੱਚ ਤੁਸੀਂ 5 ਮਿੰਟ ਸਵੇਰੇ, 5 ਮਿੰਟ ਦੁਪਹਿਰੇ, 5 ਮਿੰਟ ਸ਼ਾਮ ਰਹਿਣਾ ਹੈ। ਤੀਸਰੇ ਦਿਨ ਇਹ ਐਕਸਰਸਾਈਜ਼ਾਂ ਕਰਨੀਆਂ ਸ਼ੁਰੂ ਕਰੋਗੇ। ਸਭ ਤੋਂ ਪਹਿਲਾਂ 2 ਸਰਾਣੇ ਚਾਹੀਦੇ ਨੇ, ਇਹ ਆਪਾਂ ਇੱਦਾਂ ਰੱਖ ਲਾਂਗੇ ਔਰ ਆਪਾਂ ਇਸ ਦੇ ਉੱਪਰ ਸਲੋ ਸਲੋ ਕਰਕੇ ਇੱਦਾਂ ਲੇਟ ਜਾਂਗੇ। ਬਿਲਕੁਲ ਜੋ ਆਪਣੀ ਗਰਦਨ ਹੈ ਉਹ ਬੈੱਡ ਦੇ ਨਾਲ ਇੱਦਾਂ ਲਾ ਦਾਂਗੇ ਆਪਾਂ। ਇੱਦਾਂ ਤੁਸੀਂ 5 ਮਿੰਟ ਲੇਟੇ ਰਹਿਣਾ ਹੈ, ਬਿਲਕੁਲ ਢਿੱਲੀ ਬਾਡੀ ਛੱਡ ਦੇਣੀ ਹੈ। ਔਰ ਅਗਰ ਤੁਹਾਡੇ ਤੋਂ 2 ਮਿੰਟ ਲੇਟਿਆ ਗਿਆ ਤਾਂ ਵੀ ਠੀਕ ਹੈ, ਵੱਧ ਤੋਂ ਵੱਧ 5 ਮਿੰਟ ਲੇਟਣਾ ਹੈ। ਇਸ ਪੋਜੀਸ਼ਨ ਦੇ ਵਿੱਚ ਤੁਸੀਂ ਪ੍ਰੋਨ ਪੋਜੀਸ਼ਨ ਕਹਿ ਦਿੰਦੇ ਆ ਇਸ ਨੂੰ, ਪਿੱਲੋ ਲਾ ਕੇ ਆਪਾਂ ਲੇਟਣਾ, ਪਿੱਲੋ ਪਲੇਸਮੈਂਟ ਵੀ ਕਹਿ ਸਕਦੇ ਹਾਂ। 5 ਮਿੰਟ ਇੱਦਾਂ ਲੇਟਾਂਗੇ ਔਰ then ਫਿਰ ਹੌਲੀ ਹੌਲੀ ਆਪਾਂ ਪਿੱਲੋ ਨੂੰ ਕੱਢ ਦਿਆਂਗੇ ਔਰ then ਫਿਰ ਆਪਾਂ ਈਜ਼ੀਲੀ ਬਿਲਕੁਲ ਸਟ੍ਰੇਟ ਆਰਾਮ ਨਾਲ ਲੇਟ ਜਾਣਾ ਹੈ ਤੁਸੀਂ 5 ਮਿੰਟ ਲਈ ਔਰ then ਫਿਰ ਸਾਈਡ ਲੈ ਕੇ ਇੱਦਾਂ ਤੁਸੀਂ ਸਟ੍ਰੇਟ ਲੇਟ ਜਾਣਾ ਹੈ 5 ਮਿੰਟ ਔਰ ਇੱਦਾਂ ਤੁਸੀਂ ਫਿਰ ਲੇਟੇ ਰਹਿਣਾ ਹੈ 5 ਮਿੰਟ ਲਈ ਔਰ then ਫਿਰ ਤੁਸੀਂ ਸਾਈਡ ਲੈ ਕੇ ਉੱਠ ਜਾਣਾ ਹੈ।
ਇੱਦਾਂ ਆਰਾਮ ਨਾਲ ਸਾਈਡ ਲੈ ਕੇ ਉੱਠ ਜਾਓਗੇ। ਇਹ ਹੋ ਗਈ ਨੰਬਰ 1 ਆਪਣੀ ਪਲੇਸਮੈਂਟ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਐਕਸਰਸਾਈਜ਼ ਵੀ ਕਹਿ ਸਕਦੇ ਹਾਂ, ਨੰਬਰ 1, ਜਿਸ ਦੇ ਵਿੱਚ ਤੁਸੀਂ ਇਸ ਜਗ੍ਹਾ ਤੇ ਲੱਕ ਤੇ ਸਰਾਣੇ ਰੱਖਣੇ ਨੇ। ਹੁਣ ਸੈਕਿੰਡ ਜਿਹੜੀ ਪੋਜੀਸ਼ਨਿੰਗ ਐਕਸਰਸਾਈਜ਼ ਹੈ ਉਹ ਕੀ ਹੈ? ਤੁਸੀਂ ਫਿਰ ਉਲਟੇ ਲੇਟ ਜਾਓਗੇ ਇੱਦਾਂ ਕਰਕੇ, ਜਿਹੜੇ ਆਪਣੇ ਮੋਢੇ ਨੇ ਉਹਦੇ ਥੱਲੇ ਬਿਲਕੁਲ ਕੂਹਣੀਆਂ ਆ ਜਾਣਗੀਆਂ। ਤੁਸੀਂ ਇਸ ਪੋਜੀਸ਼ਨ ਦੇ ਵਿੱਚ 5 ਮਿੰਟ ਸਵੇਰੇ, 5 ਮਿੰਟ ਦੁਪਹਿਰੇ, 5 ਮਿੰਟ ਸ਼ਾਮ, ਦੋਨੋਂ ਪੋਜੀਸ਼ਨਸ ਕਰਨੀਆਂ ਨੇ। ਪਹਿਲਾਂ ਤੁਸੀਂ ਸਰਾਣੇ ਵਾਲੀ 5 ਮਿੰਟ ਰੱਖੋਗੇ, ਉਦੋਂ ਬਾਅਦ ਸਰਾਣੇ ਕੱਢ ਦੇਣੇ ਨੇ, ਫਿਰ ਇਹ ਪੋਜੀਸ਼ਨ 'ਚ ਆ ਜਾਓਗੇ। ਦੂਸਰੀ ਜਿਹੜੀ ਐਕਸਰਸਾਈਜ਼ ਹੈ ਆਪਣੀ ਇਹ ਹੈ, ਬਿਲਕੁਲ ਸਾਹਮਣੇ ਦੇਖਣਾ, 5 ਮਿੰਟ ਇਸੇ ਪੋਜੀਸ਼ਨ 'ਚ ਲੇਟੇ ਰਹਿਣਾ ਹੈ। ਔਰ ਜਦੋਂ ਇਹ 5 ਮਿੰਟ ਹੋ ਗਏ, 5 ਮਿੰਟ ਪਹਿਲਾਂ ਵਾਲੀ ਪੋਜੀਸ਼ਨਿੰਗ, 5 ਮਿੰਟ ਇਹ ਹੋ ਗਈ, ਫਿਰ ਤੁਸੀਂ ਸਿੱਧੇ ਲੇਟ ਜਾਣਾ ਹੈ ਸਲੋ ਸਲੋ ਕਰਕੇ, ਔਰ then ਤੁਸੀਂ 5 ਮਿੰਟ ਸਿੱਧੇ ਲੇਟੇ ਰਹਿਣਾ ਹੈ, ਔਰ then ਫਿਰ ਤੁਸੀਂ ਸਾਈਡ ਲਾ ਕੇ ਇੱਦਾਂ ਉੱਠ ਜਾਣਾ ਹੈ। ਉੱਠ ਕੇ ਤੁਸੀਂ ਤੁਰਨਾ ਹੈ ਔਰ then ਫਿਰ ਤੁਸੀਂ ਆਪਦਾ ਕੰਮ ਕਰ ਸਕਦੇ ਹੋ। 2 ਦਿਨ ਤੁਸੀਂ ਇਹੀ ਕਸਰਤਾਂ ਕਰਨੀਆਂ ਨੇ। ਹੁਣ ਆ ਗਈ ਤੀਸਰੇ ਦਿਨ ਦੀ ਵਾਰੀ। ਜਦੋਂ ਤੀਸਰਾ ਦਿਨ ਆਏਗਾ, ਪੋਜੀਸ਼ਨਿੰਗ ਤਾਂ ਕਰਨੀਆਂ ਹੀ ਕਰਨੀਆਂ ਨੇ, ਇਸ ਤੋਂ ਬਾਅਦ ਐਕਸਰਸਾਈਜ਼ ਸਟਾਰਟ ਕਰਨੀ ਹੈ। ਤੀਸਰੀ ਐਕਸਰਸਾਈਜ਼ ਕਿਹੜੀ ਹੈ? ਹੁਣ ਆਪਾਂ ਤੀਸਰੀ ਐਕਸਰਸਾਈਜ਼ ਸਟਾਰਟ ਕਰਨ ਲੱਗੇ ਹਾਂ। ਅਗਰ ਤੁਹਾਡੇ ਮੰਨ ਲਓ ਖੱਬੀ ਲੱਤ ਦੇ ਵਿੱਚ ਦਰਦ ਜਾ ਰਿਹਾ ਹੈ, ਤਾਂ ਆਪਾਂ ਕੀ ਕਰਾਂਗੇ? ਗੋਡਾ ਮੋੜ ਲਾਂਗੇ, ਦੋਨੇ ਹੱਥਾਂ ਨਾਲ ਗੋਡੇ ਦੇ ਨੀਚੇ ਇੱਦਾਂ ਆਪਾਂ ਲੱਤ ਫੜ ਲੈਣੀ ਹੈ ਔਰ ਇੱਦਾਂ ਲੱਤ ਸਿੱਧੀ ਫਿਰ ਨੀਚੇ। ਨਰਵ ਗਲਾਈਡ ਕਹਿੰਦੇ ਆ। ਜਿੰਨੀ ਲੱਤ ਸਿੱਧੀ ਕਰ ਸਕਦੇ ਹੋ ਉਨੀ ਤੁਸੀਂ ਸਿੱਧੀ ਕਰਨੀ ਔਰ then ਹੌਲੀ ਹੌਲੀ ਨੀਚੇ ਲਿਆਉਣੀ। ਇੱਦਾਂ ਤੁਸੀਂ 10 ਵਾਰੀ ਕਰਨਾ। 1, then 2, then 3, then 4, then 5, then 6, then 7, then 8, then 9, then 10, then 11, then relax। ਆਪਾਂ 11 ਵਾਰੀ ਕਰਤਾ, ਪਰ ਤੁਸੀਂ 10 ਵਾਰੀ ਕਰਨਾ, ਫਿਰ ਲੱਤ ਸਿੱਧੇ ਕਰ ਦੇਣੀ ਹੈ। ਹੌਲੀ ਹੌਲੀ ਤੁਸੀਂ ਇਹ ਇੱਕ ਵਾਰੀ ਕਰਨੀ ਹੈ, ਫਿਰ ਤੁਸੀਂ ਹੌਲੀ ਹੌਲੀ ਦੂਸਰੇ ਦਿਨ 2 ਰੈਪੀਟੀਸ਼ਨਾਂ, ਤੀਸਰੇ ਦਿਨ 3 ਰੈਪੀਟੀਸ਼ਨਾਂ, ਚੌਥੇ ਦਿਨ 4 ਰੈਪੀਟੀਸ਼ਨਾਂ, ਪੰਜਵੇਂ ਦਿਨ 5 ਰੈਪੀਟੀਸ਼ਨ। 5 ਤੋਂ ਵੱਧ ਇਹ ਨਹੀਂ ਕਰਨੀ। ਆਪਾਂ ਇੱਕ ਵਾਰੀ ਕੀਤੀ ਸੀ, ਤੁਸੀਂ ਇਹ 5 ਵਾਰੀ ਕਰਨਾ। ਫੋਰ ਐਗਜ਼ਾਮਪਲ, ਤੁਸੀਂ ਦੂਸਰੀ ਲੱਤ 'ਚ ਵੀ ਤੁਹਾਡੇ ਦੋਨਾਂ ਲੱਤਾਂ 'ਚ ਦਰਦ ਜਾ ਰਿਹਾ ਹੈ, ਤਾਂ ਤੁਸੀਂ ਇਹ ਦੋਨੋਂ ਸਾਈਡ ਕਰੋਗੇ ਇੱਦਾਂ, 1, ਇੱਦਾਂ 2, ਇੱਦਾਂ 3, ਇੱਦਾਂ 4, ਇੱਦਾਂ 5, ਇੱਦਾਂ 6, ਇੱਦਾਂ 7, ਇੱਦਾਂ 8, ਇੱਦਾਂ 9, ਇੱਦਾਂ 10, then relax. ਬਿਲਕੁਲ ਸਿੱਧੇ ਹੋ ਜਾਣਾ ਹੈ। ਇਹ ਸਭ ਤੋਂ ਸਿੰਪਲ ਐਕਸਰਸਾਈਜ਼ ਹੈ। ਥਰਡ ਐਕਸਰਸਾਈਜ਼, ਇਸ ਨੂੰ ਨਰਵ ਗਲਾਈਡ ਕਿਹਾ ਜਾਂਦਾ ਹੈ। ਇਹ ਹੌਲੀ ਹੌਲੀ ਤੁਸੀਂ ਡੇ ਬਾਈ ਡੇ ਤੁਸੀਂ ਪੰਜਵੇਂ ਦਿਨ ਤੁਸੀਂ 5 ਰੈਪੀਟੀਸ਼ਨਾਂ ਤੇ ਪਹੁੰਚ ਜਾਣਾ ਹੈ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ, ਨਰਵ ਗਲਾਈਡ। ਹੁਣ ਚੌਥੀ ਕਸਰਤ ਕੀ ਹੈ? ਇਸ ਦੇ ਵਿੱਚ ਕੀ ਕਰਾਂਗੇ ਆਪਾਂ?
ਪ੍ਰੋਨ ਚ ਆ ਜਾਵਾਂਗੇ ਔਰ then ਬਾਹਾਂ ਨੂੰ ਆਪਾਂ ਖੋਲ ਦਾਂਗੇ ਇਸ ਲੈਵਲ ਤੱਕ ਔਰ then ਫਿਰ ਆਪਾਂ ਉੱਪਰ ਆਵਾਂਗੇ, 1, 2, 3, 4, 5, then relax. ਫਿਰ ਆਪਾਂ ਸਿੱਧੇ ਹੋਵਾਂਗੇ, ਫਿਰ ਉੱਪਰ ਆਵਾਂਗੇ, 1, 2, 3, 4, 5, then relax. ਫਿਰ ਆਪਾਂ ਸਿੱਧੇ ਹੋ ਕੇ ਫਿਰ ਉੱਪਰ ਆਵਾਂਗੇ, 1, 2, 3, 4, 5, then relax. ਫਿਰ ਸਿੱਧੇ ਹੋ ਕੇ ਫਿਰ ਉੱਪਰ ਆਵਾਂਗੇ, 1, 2, 3, 4, 5, then relax. ਫਿਰ ਸਿੱਧੇ ਹੋ ਕੇ ਫਿਰ ਉੱਪਰ ਆਵਾਂਗੇ, 1, 2, 3, 4, 5, then relax. ਫਿਰ ਸਿੱਧੇ ਕਰਕੇ ਫਿਰ ਉੱਪਰ ਆਵਾਂਗੇ, 1, 2, 3, 4, 5, then relax. ਫਿਰ ਸਿੱਧੇ ਹੋ ਕੇ ਫਿਰ ਉੱਪਰ ਆਵਾਂਗੇ, 1, 2, 3, 4, 5, then relax. ਫਿਰ ਉਲਟੇ ਲੈ ਕੇ ਫਿਰ ਸਿੱਧੇ ਆਵਾਂਗੇ, 1, 2, 3, 4, 5, then relax. ਪਹਿਲੇ ਦਿਨ ਤੁਸੀਂ ਇਹ 8 ਵਾਰੀ ਕਰਕੇ ਆਰਾਮ ਕਰਨਾ ਔਰ ਇਸ ਦੇ ਤੁਸੀਂ 3 ਸੈੱਟ ਲਾਉਣੇ ਨੇ। ਹੌਲੀ ਹੌਲੀ ਤੁਸੀਂ ਇਹ 8 ਤੋਂ 10 ਵਾਰੀ ਕਰਨਾ ਸ਼ੁਰੂ ਕਰ ਦੋਗੇ, 10 ਤੋਂ 12, 12 ਤੋਂ ਵੱਧ ਨਹੀਂ ਕਰਨਾ ਔਰ ਇਸ ਦੇ ਤੁਸੀਂ 3 ਸੈੱਟ ਹੀ ਲਾਉਣੇ ਆ। ਇਹ ਇਸ ਨੂੰ ਐਕਸਰਸਾਈਜ਼ ਨੂੰ ਕਹਿੰਦੇ ਆ ਪ੍ਰੋਨ ਦੇ ਵਿੱਚ ਪੈ ਕੇ ਮਿਨੀ ਕੋਬਰਾ। ਇਹ ਮਿਨੀ ਕੋਬਰਾ ਐਕਸਰਸਾਈਜ਼ ਹੈ। ਜਿਹੜੀ ਫੁੱਲ ਕੋਬਰਾ ਹੁੰਦੀ ਉਸ ਦੇ ਵਿੱਚ ਆਪਣੇ ਸ਼ੋਲਡਰ ਦੇ ਨੀਚੇ ਐਲਬੋਜ਼ ਆਉਂਦੀਆਂ ਨੇ। ਇਹ ਮਿਨੀ ਕੋਬਰਾ ਐਕਸਰਸਾਈਜ਼ ਹੈ, ਇਸ ਦੀਆਂ ਤੁਸੀਂ ਆਪਣੇ 3 ਰੈਪੀਟੀਸ਼ਨਸ ਲਾਉਣੀਆਂ ਨੇ। ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਨੰਬਰ 4। ਹੁਣ ਉਸ ਤੋਂ ਬਾਅਦ ਨੈਕਸਟ ਐਕਸਰਸਾਈਜ਼ ਕੀ ਹੈ? ਉਹ ਹੈ ਤੁਹਾਡੀ ਸਪਾਈਡਰਮੈਨ ਐਕਸਰਸਾਈਜ਼। ਤੁਸੀਂ ਕੀ ਕਰੋਗੇ? ਫਿਗਰ ਆਫ 4 ਚ ਆ ਜਾਓਗੇ ਇਸ ਤਰ੍ਹਾਂ ਕਰਕੇ ਔਰ then ਤੁਸੀਂ ਇੱਕ ਲੱਤ ਸਿੱਧੀ, ਆਪੋਜ਼ਿਟ ਆਪਣੀ ਲੱਤ, ਆਪੋਜ਼ਿਟ ਹੱਥ, ਇਦਾਂ ਆਪਾਂ ਇੱਥੇ ਹੋਲਡ ਕਰਾਂਗੇ 10 ਸੈਕਿੰਡ ਲਈ, 1, 2, 3, 4, 5, 6, 7, 8, 9, 10। Then ਫਿਰ ਦੂਸਰੀ ਬਾਂਹ ਚੱਕਾਂਗੇ, ਦੂਸਰੀ ਲੱਤ ਚੱਕਾਂਗੇ, ਆਪੋਜ਼ਿਟ ਚੱਕਣੀਆਂ, ਸੇਮ ਸੇਮ ਨਹੀਂ ਚੱਕਣੀਆਂ, ਦੂਜੇ ਪਾਸੇ ਆਣੀਆਂ। 1, 2, 3, 4, 5, 6, 7, 8, 9, 10, then relax. Then ਫਿਰ 1, 2, 3, 4, 5, 6, 7, 8, 9, 10। ਸਪਾਈਡਰਮੈਨ ਐਕਸਰਸਾਈਜ਼ ਕਿਹਾ ਜਾਂਦਾ ਇਸ ਨੂੰ। 1, 2, 3, 4, 5, 6, 7, 8, 9, 10, then relax. Then ਫਿਰ 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10, then relax. ਇਹ ਆਪਾਂ ਟੋਟਲ 10 ਵਾਰੀ ਕਰਨੀ ਹੈ, 5 ਵਾਰੀ ਇੱਕ ਪਾਸੇ, 5 ਵਾਰੀ ਇੱਕ ਪਾਸੇ। ਇਹ ਕਸਰਤ ਕਰਕੇ ਤੁਸੀਂ ਆਰਾਮ ਨਾਲ ਲੇਟ ਜਾਣਾ ਹੈ। ਇਹ ਹੈ ਤੁਹਾਡੀ ਪੰਜਵੀਂ ਐਕਸਰਸਾਈਜ਼, ਸਪਾਈਡਰਮੈਨ ਐਕਸਰਸਾਈਜ਼। Then ਉਸ ਤੋਂ ਬਾਅਦ ਐਕਸਰਸਾਈਜ਼ ਨੰਬਰ 6 ਕੀ ਹੈ? That is Figure of 4 stretch. For example, ਤੁਹਾਡੇ ਸੱਜੀ ਲੱਤ ਦੇ ਵਿੱਚ ਦਰਦ ਜਾ ਰਿਹਾ ਹੈ ਤਾਂ ਤੁਸੀਂ ਕੀ ਕਰਨਾ ਹੈ? ਇਹ ਗੋਡਾ ਮੋੜ ਲੈਣਾ ਹੈ, ਦੂਸਰਾ ਗੋਡਾ ਵੀ ਮੋੜ ਲੈਣਾ ਹੈ। ਇਹ ਵਾਲਾ ਜਿਸ ਦੇ ਵਿੱਚ ਦਰਦ ਜਾਂਦਾ ਹੈ, ਉਹ ਗੋਡਾ ਇਸ ਦੇ ਉੱਪਰ ਰੱਖਾਂਗੇ ਔਰ ਇਸ ਨੂੰ ਆਪਣੀ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। ਸਿਰ ਨੀਚੇ ਲੈ ਜਾਵਾਂਗੇ ਔਰ ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ ਲਈ। 1, 2, 3, 4, 5, 6, 7, 8, 9, 10, then relax. ਇਸ ਜਗ੍ਹਾ ਤੇ ਪ੍ਰੋਪਰ ਖਿੱਚ ਪਏਗੀ। ਦੁਬਾਰਾ ਦੇਖੋ ਧਿਆਨ ਨਾਲ, ਦੋਨੋਂ ਗੋਡੇ ਮੋੜੇ। ਜਿਸ ਲੱਤ ਦੇ ਵਿੱਚ ਦਰਦ ਜਾ ਰਿਹਾ ਹੈ, ਚਾਹੇ ਉਹ ਖੱਬੀ ਹੈ ਚਾਹੇ ਸੱਜੀ ਹੈ, ਉਸ ਨੂੰ ਤੁਸੀਂ ਉਸ ਦੇ ਉੱਪਰ ਰੱਖ ਲੈਣਾ ਹੈ ਔਰ then ਤੁਸੀਂ ਦੂਸਰੇ ਗੋਡੇ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਸਿਰ ਨੀਚੇ ਰਹੇਗਾ, ਪੂਰਾ ਜਿੰਨਾ ਲਾ ਸਕਦੇ ਹੋ। 1, 2, 3, 4, 5, 6, 7, 8, 9, 10, then relax. ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਵੀ ਕਰਕੇ ਦਿਖਾਉਂਦੇ ਹਾਂ। ਇਹ ਆਪਾਂ ਇੱਥੇ ਲਾ ਲਈ ਔਰ then ਇਸ ਗੋਡੇ ਨੂੰ ਪਕੜਿਆ ਔਰ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। 1, 2, 3, 4, 5, 6, 7, 8, 9, 10, then relax. ਪੰਜ ਵਾਰੀ। ਅਗਰ ਤੁਹਾਡੀ ਇੱਕ ਲੱਤ 'ਚ ਦਰਦ ਹੈ ਤਾਂ ਇੱਕੋ ਸਾਈਡ ਤੁਸੀਂ ਇਹ ਪੰਜ ਵਾਰੀ ਕਰਨਾ, ਹੌਲੀ ਹੌਲੀ 5 ਤੋਂ 8, ਫਿਰ 10। ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ ਨੇ। ਇਹ ਹੋ ਗਈ ਤੁਹਾਡੀ ਫਿਗਰ ਆਫ 4 ਸਟ੍ਰੈਚ। ਇਹ ਐਕਸਰਸਾਈਜ਼ ਕਰਕੇ ਤੁਸੀਂ ਲੈਗਸ ਸਟ੍ਰੇਟ ਕਰ ਦੇਣੀਆਂ ਨੇ। ਸਭ ਤੋਂ ਵਧੀਆ ਐਕਸਰਸਾਈਜ਼ ਹੈ ਇਹ ਫਿਗਰ ਆਫ 4 ਸਟ੍ਰੈਚ। Then ਉਸ ਤੋਂ ਬਾਅਦ ਨੈਕਸਟ ਐਕਸਰਸਾਈਜ਼ ਕੀ ਹੈ? ਦੋਨੋਂ ਗੋਡੇ ਮੋੜ ਲੈਣੇ ਨੇ ਔਰ then ਤੁਸੀਂ ਲੱਕ ਨੂੰ ਉੱਪਰ ਚੱਕੋਗੇ। 1, 2, 3, 4, 5, 6, 7, 8, 9, 10, then relax. Then ਫਿਰ ਉੱਪਰ ਚੱਕਾਂਗੇ। 1, 2, 3, 4, 5, 6, 7, 8, 9, 10, then relax. Then ਫਿਰ ਉੱਪਰ ਚੱਕਾਂਗੇ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕਾਂਗੇ। 1, 2, 3, 4, 5, 6, 7, 8, 9, 10, then relax. ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਨੇ, ਹੌਲੀ ਹੌਲੀ 5 ਤੋਂ 8, ਫਿਰ 10। ਇਦਾਂ ਤੁਸੀਂ then relax ਹੋ ਜਾਣਾ। ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਬ੍ਰਿਜਿੰਗ। ਹੁਣ ਉਸ ਤੋਂ ਬਾਅਦ ਜਿਹੜੀ ਲਾਸਟ ਐਕਸਰਸਾਈਜ਼ ਹੈ, ਜਿਹੜੀ ਨੂੰ ਆਪਾਂ ਕੂਲ ਡਾਊਨ ਕਹਾਂਗੇ, ਉਹ ਕੀ ਹੈ? ਤੁਸੀਂ ਦੋਨੋਂ ਗੋਡੇ ਮੋੜਨੇ ਨੇ ਔਰ ਦੋਨੋਂ ਗੋਡੇ ਪਕੜ ਕੇ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਇੱਥੇ ਆਪਾਂ 10 ਗਿਣਾਂਗੇ। 1, 2, 3, 4, 5, 6, 7, 8, 9, 10, then ਅੱਡੀ ਨੀਚੇ ਰੱਖਾਂਗੇ, ਹੌਲੀ ਹੌਲੀ ਅੱਡੀ ਘੜੀਸ ਤੇ ਸਿੱਧੇ ਕਰਾਂਗੇ। ਫਿਰ ਅੱਡੀ ਹੌਲੀ ਹੌਲੀ ਮੋੜ ਕੇ ਲੈ ਕੇ ਆਵਾਂਗੇ ਅੱਡੀਆਂ ਨੂੰ ਔਰ ਦੋਨਾਂ ਗੋਡਿਆਂ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਆਪਾਂ 10 ਗਿਣਾਂਗੇ। 1, 2, 3, 4, 5, 6, 7, 8, 9, 10, then relax. Then ਲੱਤਾਂ ਸਿੱਧੀਆਂ ਕਰ ਦੇਣੀਆਂ ਨੇ। Then ਫਿਰ ਦੋਨੋਂ ਗੋਡੇ ਮੋੜ ਲੈਣੇ ਨੇ, ਫਿਰ ਦੋਨੋਂ ਗੋਡੇ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਹੈ। 1, 2, 3, 4, 5, 6, 7, 8, 9, 10, then relax. ਫਿਰ ਸਿੱਧੇ ਕਰ ਦੇਣੇ ਨੇ। ਇਹ ਤੁਸੀਂ ਪੰਜ ਵਾਰੀ ਕਰਨਾ, 5 ਤੋਂ ਫਿਰ ਹੌਲੀ ਹੌਲੀ 8, ਫਿਰ ਹੌਲੀ ਹੌਲੀ 10 ਵਾਰੀ ਕਰਨੀਆਂ ਸ਼ੁਰੂ ਕਰ ਦੇਣੀਆਂ ਨੇ। ਇਹ ਤੁਹਾਡੀ ਲਾਸਟ ਐਕਸਰਸਾਈਜ਼ ਹੈ, ਜਿਸ ਨੂੰ ਕਿਹਾ ਜਾਂਦਾ ਨੀ ਹੱਗਸ।
ਜਦੋਂ ਐਕਸਰਸਾਈਜ਼ ਹੋ ਗਈਆਂ, ਉਸ ਤੋਂ ਬਾਅਦ ਤੁਸੀਂ ਸਾਈਡ ਲੈ ਕੇ ਉੱਠ ਜਾਣਾ ਹੈ ਔਰ then ਤੁਸੀਂ ਬੈਠ ਜਾਣਾ ਹੈ ਆਰਾਮ ਨਾਲ ਰਿਲੈਕਸ ਹੋ ਕੇ। ਇਹ ਹੋ ਗਈਆਂ ਤੁਹਾਡੀਆਂ ਕਸਰਤਾਂ ਅਗਰ ਤੁਹਾਡੀ ਲੱਤਾਂ ਦੇ ਵਿੱਚ ਦਰਦ ਜਾਂਦਾ ਹੈ ਲੱਕ ਤੋਂ। ਹੁਣ ਗੱਲ ਕਰਾਂਗੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਔਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਨਹੀਂ ਰੱਖਣਾ ਚਾਹੀਦਾ। ਹੁਣ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਫੋਰ ਐਗਜ਼ਾਮਪਲ, ਤੁਸੀਂ ਕੋਈ ਵੀ ਕੰਮ ਕਰਦੇ ਹੋ ਜਾਂ ਤੁਹਾਡੀ ਸਿਟਿੰਗ ਜੌਬ ਹੈ, ਤੁਸੀਂ ਅੱਧੇ ਘੰਟੇ ਤੋਂ ਜ਼ਿਆਦਾ ਲਗਾਤਾਰ ਨਹੀਂ ਬੈਠਣਾ। ਅੱਧਾ ਘੰਟਾ ਹੋ ਗਿਆ, ਉਸ ਤੋਂ ਬਾਅਦ ਉੱਠ ਜਾਓ। ਉੱਠ ਕੇ ਤੁਸੀਂ 1-2 ਮਿੰਟ ਦਾ ਗੇੜਾ ਕੱਢੋ, ਫਿਰ ਆ ਕੇ ਬੈਠ ਕੇ ਫਿਰ ਤੁਸੀਂ ਆਪਦਾ ਕੰਮ ਸ਼ੁਰੂ ਕਰ ਸਕਦੇ ਹੋ। ਇਹ ਗੱਲ ਦਾ ਧਿਆਨ ਰੱਖਣਾ। ਔਰ ਜਦੋਂ ਵੀ ਤੁਸੀਂ ਉੱਠਣਾ, ਤੁਸੀਂ ਫਾਰਵਰਡ ਬੈਂਡ ਹੋ ਕੇ ਨਹੀਂ ਉੱਠਣਾ। ਫੋਰ ਐਗਜ਼ਾਮਪਲ, ਤੁਸੀਂ ਉੱਠਣਾ ਤਾਂ ਬਿਲਕੁਲ ਸਟ੍ਰੇਟ ਜਾਣਾ, ਇੱਦਾਂ ਉੱਠ ਜਾਣਾ, ਇੱਦਾਂ ਕਰਕੇ ਨਹੀਂ ਉੱਠਣਾ, ਫਾਰਵਰਡ ਬੈਂਡ ਕਰਕੇ। ਤੁਸੀਂ ਬਿਲਕੁਲ ਜਿਵੇਂ ਉੱਠਣਾ ਹੌਲੀ ਹੌਲੀ, ਪਹਿਲਾਂ ਚੇਅਰ ਦੇ ਐਜ ਤੇ ਆ ਜਾਓ ਔਰ ਇੱਦਾਂ ਬਿਲਕੁਲ ਸਟ੍ਰੇਟ ਉੱਠ ਸਕਦੇ ਹੋ। ਇਹ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ। ਔਰ ਤੀਸਰੀ ਗੱਲ ਸਭ ਤੋਂ ਜ਼ਿਆਦਾ ਜਿਹੜੀ ਇੰਪੋਰਟੈਂਟ ਹੈ, ਇੱਕ ਰੂਲ ਬਣਾ ਲੈਣਾ ਵੀ ਇਹ ਐਕਸਰਸਾਈਜ਼ ਰੈਗੂਲਰ ਕਰਨੀ ਹੀ ਕਰਨੀ ਹੈ। ਤੁਸੀਂ 4 ਹਫ਼ਤੇ ਰੈਗੂਲਰ ਇਹ ਐਕਸਰਸਾਈਜ਼ ਕਰੋਗੇ, ਫਿਰ ਤੁਹਾਨੂੰ ਰਿਅਲਾਈਜ਼ ਹੋਊਗਾ ਵੀ ਯੈਸ, ਡਿਫਰੈਂਸ ਹੈ, ਫਰਕ ਤਾਂ ਹੈ ਕਸਰਤਾਂ ਕਰਨ ਦਾ। ਹਮੇਸ਼ਾ ਇੱਕ ਗੱਲ ਸਭ ਤੋਂ ਇੰਪੋਰਟੈਂਟ, ਜਿਹੜੀ ਇੰਪੋਰਟੈਂਟ ਗੱਲ ਹੈ, ਉਹ ਹੈ ਕੁਸ਼ਨ। ਚਾਹੇ ਤੁਸੀਂ ਟਰੱਕ ਡਰਾਈਵਰ ਹੋ, ਚਾਹੇ ਤੁਸੀਂ ਕਾਰ ਡਰਾਈਵਰ ਹੋ, ਚਾਹੇ ਤੁਸੀਂ ਸਿਟਿੰਗ ਜੌਬ ਕਰਦੇ ਹੋ, ਕੋਈ ਵੀ ਇੱਦਾਂ ਦੀ ਜੌਬ ਆ ਜਿਸ ਦੇ ਵਿੱਚ ਤੁਹਾਨੂੰ ਜ਼ਿਆਦਾ ਟਾਈਮ ਬੈਠਣਾ ਪੈਂਦਾ, ਤੁਸੀਂ ਇੱਕ ਕੁਸ਼ਨ ਲੈ ਲੈਣਾ ਹੈ, ਉਸਨੂੰ ਆਪਣੀ ਚੇਅਰ 'ਤੇ ਇੱਦਾਂ ਬੈਠ ਕੇ ਹਮੇਸ਼ਾ ਕਾਰ ਚਲਾਉਂਦੇ ਸਮੇਂ, ਕੰਪਿਊਟਰ 'ਤੇ ਕੰਮ ਕਰਦੇ ਸਮੇਂ, ਕੋਈ ਸਿਟਿੰਗ ਜੌਬ ਹੈ, ਇੱਦਾਂ ਤੁਸੀਂ ਬੈਠਣਾ ਹੈ, ਇਸ ਜਗ੍ਹਾ 'ਤੇ ਕੁਸ਼ਨ ਰੱਖਣਾ ਹੈ ਤਾਂ ਕਿ ਜੋ ਲੰਬਰ ਦਾ ਕਰਵੇਚਰ ਹੈ, ਇਸ ਪਾਰਟ ਨੂੰ ਲੰਬਰ ਕਹਿੰਦੇ ਆ, ਜਿਹੜੀ ਵੀ ਸ਼ੇਪ ਹੈ ਉਹ ਪ੍ਰੋਪਰ ਆਪਣੀ ਓਰੀਜਨਲ ਪੋਜੀਸ਼ਨ 'ਤੇ ਰਹੇ। ਅਗਰ ਇਹ ਸਟ੍ਰੇਟ ਹੋ ਜਾਏਗੀ ਤਾਂ ਫਿਰ ਆਪਣੇ ਦਰਦ ਹਮੇਸ਼ਾ ਵੱਧਦਾ ਰਹੇਗਾ। ਹੁਣ ਗੱਲ ਕਰਨ ਲੱਗੇ ਆ, ਅਗਰ ਕੋਈ ਚੀਜ਼ ਤੁਹਾਡੀ, ਫੋਰ ਐਗਜ਼ਾਮਪਲ ਟਿਸ਼ੂ ਦਾ ਪੈਕੇਟ ਹੈ, ਨੀਚੇ ਗਿਰ ਗਿਆ, ਤੁਸੀਂ ਇਹ ਕੋਡੇ ਹੋ ਕੇ ਨਹੀਂ ਚੱਕਣਾ, ਇਹ ਗੋਡਿਆਂ ਦੇ ਭਾਰ ਇੱਦਾਂ ਬੈਠ ਕੇ ਪਹਿਲਾਂ ਆਪਾਂ ਗੋਡੇ ਮੋੜਾਂਗੇ, ਪਹਿਲਾਂ ਸਿੱਧੇ ਖੜ੍ਹ ਜਾਂਗੇ, ਗੋਡੇ ਮੋੜੇ, ਫਿਰ ਆਪਾਂ ਇਹ ਇੱਦਾਂ ਚੱਕਣੀ ਹੈ ਚੀਜ਼ ਗੋਡਿਆਂ ਦੇ ਭਾਰ ਤੇ। ਤੁਸੀਂ ਜਿੰਨਾ ਮਰਜ਼ੀ ਸਮਾਨ ਚੱਕ ਸਕਦੇ ਹੋ 5 ਤੋਂ 10 ਕਿਲੋ ਤੱਕ, ਉਸ ਤੋਂ ਜ਼ਿਆਦਾ weight ਤੁਸੀਂ ਹਜੇ ਨਹੀਂ ਚੱਕਣਾ ਅਗਰ ਤੁਹਾਡੇ ਪੇਨ ਹੁੰਦੀ ਹੈ। ਔਰ ਸਭ ਤੋਂ ਵੱਡੀ ਗੱਲ, ਇਸ ਜਗ੍ਹਾ ਤੇ ਤੁਸੀਂ ਅਵੋਇਡ ਕਰੋ ਜਿੰਨੀਆਂ ਵੀ ਦਵਾਈਆਂ, ਜਿੰਨੇ ਵੀ ਇੰਜੈਕਸ਼ਨ ਹੋ, ਇਹ ਨਾ ਪਲੀਜ਼ ਲਓ। ਐਕਸਰਸਾਈਜ਼ ਹੀ ਤੁਹਾਨੂੰ ਇੱਕ ਐਸੀ ਦਵਾਈ ਹੈ ਜਿਹੜੀ ਤੁਹਾਨੂੰ ਬਹੁਤੀਆਂ ਦਵਾਈਆਂ ਤੋਂ ਬਚਾ ਸਕਦੀ ਹੈ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਜਲਦ ਇੱਕ ਨਵੇਂ ਟੌਪਿਕ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks. ਸਤਿ ਸ਼੍ਰੀ ਅਕਾਲ ਜੀ।